ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ Suit ਹੈ ਜਿਹੜਾ ਸ਼ਿਮਰ ਦੀ ਸ਼ਰਟ ਰਹੇਗੀ ਤੇ ਫਰੰਟ ਸਾਈਡ ਐਮਬ੍ਰੋਇਡਰੀ ਹੋਏਗੀ। ਬਾਟਮ ਵੈਲਵਟ ਦੀ ਰਹੇਗੀ, ਬਾਟਮ ਤੇ ਵੀ ਜਿਹੜਾ ਐਮਬ੍ਰੋਇਡਰੀ ਰਹੇਗੀ, ਦੁਪੱਟਾ ਔਰਗੈਂਜ਼ਾ ਦਾ ਹੋਏਗਾ। ਇਹ ਵਾਲੇ Suit georgette ਤੇ ਰਹਿਣਗੇ, ਮੈਚਿੰਗ Suit ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮੈਚਿੰਗ ਹੈ ਜਿਹੜੀ georgette ਦੀ ਬਾਟਮ ਰਹੇਗੀ। ਵੱਡੇ ਪੰਨੇ ਦੀ ਸ਼ਰਟ ਰਹੇਗੀ ਤੇ ਨਾਰਮਲ ਪੰਨੇ ਦੀ 2.5 ਮੀਟਰ ਬਾਟਮ ਰਹੇਗੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਆਪਣੀ ਚੋਇਸ ਦੇ ਦੋ Suit ਹੈ ਜਿਹੜੇ ਆਰਡਰ ਕਰ ਸਕਦੇ ਹੋ। 800 ਰੁਪਏ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੋ Suit ਹੈ ਜਿਹੜੇ ਤੁਸੀਂ ਲੈ ਸਕਦੇ ਹੋ। ਇੱਕ ਪਾਰਸਲ ਦੇ ਵਿੱਚ ਤੁਹਾਡੇ ਦੋ Suit ਜਾਣਗੇ। ਤੁਸੀਂ ਕੋਈ ਵੀ ਆਪਣੀ ਚੋਇਸ ਦੇ ਦੋ Suit ਹੈ ਜਿਹੜੇ ਲੈ ਸਕਦੇ ਹੋ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ Suit ਕਰੇਪ ਦੇ printed suit ਰਹਿਣਗੇ, ਸ਼ਿਫੋਨ ਦਾ ਦੁਪੱਟਾ ਰਹੇਗਾ ਇਹਨਾਂ ਨਾਲ। ਇਹਨਾਂ ਵਿੱਚ ਕਲਰ ਆਪਸ਼ਨ ਤੇ ਪ੍ਰਿੰਟ ਆਪਸ਼ਨ ਵੀ ਕਾਫੀ ਜ਼ਿਆਦਾ ਰਹੇਗੀ। ਪੇਮੈਂਟਸ ਹੈ ਜਿਹੜੀਆਂ ਇਹਨਾਂ ਦੀਆਂ ਆਨਲਾਈਨ ਰਹਿਣਗੀਆਂ, ਇਹਨਾਂ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ। ਐਡਰੈਸ ਤੇ ਪੇਮੈਂਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.